ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਹੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਅੱਜ ਦੇ ਮੌਸਮ ਦੀ ਅਪਡੇਟ ਲੈ ਕੇ। ਅੱਜ 24 ਸਤੰਬਰ, ਦਿਨ ਬੁੱਧਵਾਰ ਤੇ 9 ਦਿਨ ਅੱਸੂ ਦਾ ਮਹੀਨਾ ਗਿਆ। ਸੋ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਉੱਤਰ ਭਾਰਤ ਦਾ ਮੌਸਮ ਆ ਉਹ ਸਾਫ਼ ਚੱਲ ਰਿਹਾ। ਤਕਰੀਬਨ ਉੱਤਰ ਭਾਰਤ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਿਤੇ ਵੀ ਬਾਰਿਸ਼ ਨਹੀਂ ਹੋਈ, ਮੌਸਮ ਸਾਫ਼ ਆ। ਚੰਗੀ ਗਤੀ ਦੇ ਨਾਲ ਜਿਹੜੀਆਂ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਕਾਰਨ ਅਸਮਾਨ ਸਾਫ਼ ਹੋਣ ਦੇ ਕਾਰਨ ਜਿਹੜੀ ਚੰਗੀ ਤੇਜ਼ ਧੁੱਪ ਜਿਹੜੀ ਧਰਤੀ ਤੇ ਪਹੁੰਚ ਰਹੀ ਆ, ਜਿਹਦੇ ਕਾਰਨ ਥੋੜ੍ਹੇ ਬਹੁਤੇ ਤਾਪਮਾਨ ਵੀ ਦਿਨ ਦੇ ਔਰ ਰਾਤ ਦੇ ਥੋੜ੍ਹੇ ਥੋੜ੍ਹੇ ਵੱਧ ਰਹੇ ਨੇ। ਸੋ ਦੋਸਤੋ, ਇਹ ਜਿਹੜਾ ਮੌਸਮ ਆ ਆਉਣ ਵਾਲੇ 27-28 ਤਰੀਕ ਤੱਕ ਇਸੇ ਤਰ੍ਹਾਂ ਹੀ ਜਿਹੜਾ ਮੌਸਮ ਬਣਿਆ ਰਹੂਗਾ। ਕੋਈ ਬੱਦਲਵਾਈ ਜਾਂ ਕੋਈ ਬਾਰਿਸ਼ ਦੀ ਉੱਤਰ ਭਾਰਤ ਦੇ ਵਿੱਚ ਤਕਰੀਬਨ ਹਿਮਾਚਲ ਪ੍ਰਦੇਸ਼ ਨੂੰ ਛੱਡ ਕੇ, ਕਿਉਂਕਿ ਹਿਮਾਚਲ ਦੇ ਵਿੱਚ ਕੁਝ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਆ, ਕਿਉਂਕਿ ਮੌਨਸੂਨ ਦੀ ਜਿਹੜੀ ਵਾਪਸੀ ਆ ਉਹ ਹਜੇ ਪੰਜਾਬ ਦੇ ਵੀ ਕੁਝ ਹਿੱਸਿਆਂ ਤੋਂ ਮੌਨਸੂਨ ਵਾਪਸ ਨਹੀਂ ਹੋਇਆ ਤੇ ਉੱਤਰ ਭਾਰਤ ਦੇ ਕੁਝ ਇਲਾਕੇ ਹੋਰ ਵੀ ਅਜਿਹੇ ਨੇ ਜਿੱਥੇ ਮੌਨਸੂਨ ਹਜੇ ਰੁਕਿਆ ਹੋਇਆ। ਸੋ ਦੋਸਤੋ, ਇਸ ਕਰਕੇ ਕਿਤੇ ਹਿਮਾਚਲ ਦੇ ਪਹਾੜੀ ਏਰੀਆ ਦੇ ਵਿੱਚ ਬਾਰਿਸ਼ ਹੋ ਸਕਦੀ ਆ, ਬਾਕੀ ਉੱਤਰ ਭਾਰਤ ਦਾ ਜਿਹੜਾ ਇਲਾਕਾ ਸਾਰਾ ਇਹ ਸਾਫ਼ ਸੁਥਰਾ ਬਣਿਆ ਰਹੇਗਾ ਤੇ ਚੰਗੀ ਗਤੀ ਦੀਆਂ ਜਿਹੜੀਆਂ ਇਹ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ। ਸੋ ਇਸ ਕਰਕੇ ਖੇਤੀਬਾੜੀ ਦੇ ਨਾਲ ਸੰਬੰਧਿਤ ਜੋ ਵੀ ਕੰਮਕਾਰ ਕਰਨ ਵਾਲੇ ਨੇ ਉਹ ਕਿਸਾਨ ਵੀਰ ਬੇਝਿਜਕ ਹੋ ਕੇ ਕਰ ਸਕਦੇ ਨੇ ਤੇ ਹੋ ਸਕਦਾ ਵੀ ਆਉਣ ਵਾਲੇ 28-29 ਤਰੀਕ ਤੱਕ ਜਿਹੜਾ ਆਪਣਾ ਹਵਾ ਦੀ ਜਿਹੜੀ ਆ ਰੁੱਖ ਹਵਾ ਦਾ ਬਦਲ ਸਕਦਾ, ਪੂਰਬੀ ਹਵਾਵਾਂ ਚੱਲ ਸਕਦੀਆਂ ਨੇ ਤੇ ਪੰਜਾਬ ਦੇ ਕੁਝ ਹਿੱਸਿਆਂ 'ਤੇ ਬੱਦਲਵਾਈ ਛਾ ਸਕਦੀ ਆ। ਇਹ ਜਿਹੜਾ ਸਤੰਬਰ ਦੇ ਅਖੀਰਲੇ ਦਿਨਾਂ ਦੀ ਜਾ ਕੇ ਗੱਲ ਆ। ਸੋ ਇਸ ਕਰਕੇ ਉਹ ਦਿਨਾਂ ਤੱਕ ਮੌਸਮ ਸਾਫ਼ ਹੀ ਬਣੇ ਰਹਿਣ ਦੀ ਸੰਭਾਵਨਾ ਤੇ ਮੀਂਹਾਂ ਦੇ ਘੱਟ ਜਾਣ ਕਾਰਨ ਜਿਹੜਾ ਡੈਮਾਂ ਦੀ ਜਿਹੜੀ ਸਥਿਤੀ ਆ ਉਹ ਵੀ ਜਿਹੜੀ ਠੀਕ ਠਾਕ ਬਣੀ ਹੋਈ ਆ। ਪੌਂਗ ਡੈਮ ਦੇ ਵਿੱਚ ਜਿਹੜਾ 391 ਜਿਹੜਾ ਫੁੱਟ ਪਾਣੀ ਚੱਲ ਰਿਹਾ, ਜਿਹਦੀ ਸਮਰੱਥਾ ਪਾਣੀ ਰੱਖਣ ਦੀ 1400 ਫੁੱਟ ਆ।
ਸੋ ਇਸ ਕਰਕੇ ਖਤਰੇ ਦੇ ਨਿਸ਼ਾਨ ਤੋਂ ਵੀ ਥੱਲੇ ਆ ਚੁੱਕਾ ਹੈ। ਤੇ ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਆ 1676 ਚੱਲ ਰਿਹਾ ਤੇ 1680 ਫੁੱਟ ਤੇ ਉਹਦਾ ਜਿਹੜਾ ਖਤਰੇ ਦਾ ਨਿਸ਼ਾਨ ਹੁੰਦਾ, ਇਹ ਵੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਕੁਝ ਹੇਠਾਂ ਚੱਲ ਰਿਹਾ। ਸੋ ਇਸ ਕਰਕੇ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਸੀ, ਉਹਨਾਂ ਸਾਰਿਆਂ ਇਲਾਕਿਆਂ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਵੀ ਹੁਣ ਤਕਰੀਬਨ ਘਟ ਚੁੱਕਿਆ। ਉੱਥੇ ਜਿਹੜੇ ਰਾਹਤ ਕਾਰਜ ਨੇ ਉਹ ਆਸਾਨੀ ਦੇ ਨਾਲ ਕੀਤੇ ਜਾ ਸਕਦੇ ਨੇ ਤੇ ਜਿਹੜੇ ਵੀ ਵੀਰ ਉੱਥੇ ਕਿਸਾਨ ਵੀਰਾਂ ਦੀ ਸਹਾਇਤਾ ਕਰਨ ਜਾਣਾ ਚਾਹੁੰਦੇ ਨੇ, ਉਹ ਬੇਝਿਜਕ ਹੋ ਕੇ ਜਾ ਸਕਦੇ ਹੋ। ਉੱਥੇ ਹੁਣ ਜ਼ਮੀਨਾਂ ਦੀ ਜੋ ਸੈਟਿੰਗ ਕਰਨੀ ਆ, ਜ਼ਮੀਨਾਂ ਪੱਧਰ ਕਰਨੀਆਂ, ਇਹ ਸਾਰੇ ਕੰਮ ਚੱਲਣਗੇ। ਸੋ ਵੱਧ ਤੋਂ ਵੱਧ ਲੋਕ ਉੱਥੇ ਜਾ ਕੇ ਉਹਨਾਂ ਕਿਸਾਨ ਵੀਰਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਸਹਿਯੋਗ ਕਰਨ ਤਾਂ ਕਿ ਉਹਨਾਂ ਦਾ ਜੀਵਨ ਫਿਰ ਮੁੜ ਪਟੜੀ ਤੇ ਆ ਸਕੇ, ਉਹ ਲੋਕ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਤੇ ਦੋਸਤੋ, ਇਹ ਜਿਹੜੀ ਬਾਰਿਸ਼ ਤਕਰੀਬਨ ਸਾਰੇ ਭਾਰਤ ਤੋਂ ਹਜੇ ਖਤਮ ਨਹੀਂ ਹੋਈ। ਪਿਛਲੇ 2 ਦਿਨਾਂ ਤੋਂ ਪੱਛਮੀ ਬੰਗਾਲ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ, ਕਲਕੱਤੇ ਦੇ ਵਿੱਚ 2 ਦਿਨ ਬਹੁਤ ਭਾਰੀ ਮੀਂਹ ਪਿਆ, ਜਿਹਦੇ ਕਾਰਨ ਸੜਕਾਂ ਨਦੀਆਂ ਦਾ ਰੂਪ ਧਾਰਨ ਕਰਨ ਲੱਗੀਆਂ ਤੇ ਪਾਣੀ ਦੇ ਵਿੱਚ ਕਰੰਟ ਆਉਣ ਦੇ ਨਾਲ ਉੱਥੇ 7-8 ਬੰਦਿਆਂ ਦੀ ਮੌਤ ਵੀ ਹੋ ਚੁੱਕੀ ਹੈ। ਬਾਰਿਸ਼ਾਂ ਜਦੋਂ ਜ਼ਿਆਦਾ ਪੈਂਦੀਆਂ ਨੇ, ਉਦੋਂ ਲੋਕਾਂ ਦਾ ਇਹ ਨੁਕਸਾਨ ਹੀ ਕਰਦੀਆਂ ਨੇ। ਸੋ ਮੌਸਮ ਸਥਿਰ ਬਣਿਆ ਰਵੇ, ਹਿਸਾਬ ਕਿਤਾਬ ਦੇ ਨਾਲ ਬਾਰਿਸ਼ ਹੋਵੇ, ਤਾਂ ਜਾ ਕੇ ਲੋਕਾਂ ਨੂੰ ਰਾਹਤ ਦਿੰਦੇ ਨੇ ਇਹ ਮੌਸਮ। ਤੇ ਜੇ ਇਹ ਮੌਸਮ ਉਗਰ ਜਦੋਂ ਹੋ ਜਾਂਦੇ ਨੇ ਤੇ ਜਨਤਾ ਦਾ ਨੁਕਸਾਨ ਕਰਦੇ ਨੇ। ਸੋ ਅਸੀਂ ਪ੍ਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਇਹੋ ਜਿਹੇ ਉਗਰ ਮੌਸਮ ਤੋਂ ਸਭ ਨੂੰ ਬਚਾਈ ਰੱਖੇ। ਸੋ ਦੋਸਤੋ, ਇਹ ਅੱਜ ਦੇ ਮੌਸਮ ਦੀ ਅਪਡੇਟ ਸੀ। ਸੋ ਦਿਨ ਵੇਲੇ ਤੁਹਾਡੇ ਨਾਲ ਜਿਹੜਾ ਪੱਟੀ ਥਾਣੇ ਦੇ ਅਧੀਨ ਪੰਜਾਬ ਦੇ ਵਿੱਚ ਤਰਨਤਾਰਨ ਏਰੀਆ ਪੱਟੀ, ਉੱਥੇ ਦੋ 19 ਤੇ 20 ਸਾਲ ਦੇ ਬੱਚਿਆਂ ਦਾ ਕਤਲ ਹੋਇਆ। ਕਿਵੇਂ ਸਾਡੇ ਬੱਚੇ ਗੈਂਗਵਾਰ ਨਹੀਂ ਗੀਤਵਾਰ, ਕਲਾਕਾਰਵਾਰ ਦੀ ਭੇਟਾ ਚੜ੍ਹ ਰਹੇ ਨੇ ਸਾਡੇ ਮਾਸੂਮ ਬੱਚੇ। ਕੁਝ ਸੈਲੀਬ੍ਰਿਟੀਜ਼ ਦੇ ਨਾਲ ਫੋਟੋਆਂ ਖਿਚਾਉਣ ਦੇ ਚੱਕਰ 'ਚ ਜਾਂ ਉਹਨਾਂ ਨੂੰ ਜਾਣਨ ਦੀ ਚਾਹ ਰੱਖਣ ਦੇ ਚੱਕਰ ਦੇ ਵਿੱਚ ਆਪਣੇ ਮਾਸੂਮ ਬੱਚੇ ਕਿਵੇਂ ਜਾਨਾਂ ਗਵਾ ਰਹੇ ਨੇ। ਮਾਪਿਆਂ ਨੂੰ ਆਪਣੇ ਬੱਚਿਆਂ ਦਾ ਧਿਆਨ ਵੀ ਰੱਖਣਾ ਬਣਦਾ ਵੀ ਸਾਡੇ ਬੱਚੇ ਕਿਹਦੇ ਨਾਲ ਮਿਲ ਰਹੇ ਨੇ, ਕਿਹਦੇ ਨਾਲ ਜਾ ਰਹੇ ਨੇ। ਸੋ ਇਸ ਕਰਕੇ ਉਹ ਬੇਕਸੂਰ ਮਾਰੇ ਗਏ ਦੋ ਬੱਚਿਆਂ ਦੀ ਦਾਸਤਾਨ ਤੇ ਗੱਲਬਾਤ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਸਾਡੀ ਗੱਲਬਾਤ ਸੁਣਨ ਦੇ ਲਈ ਜ਼ਰੂਰੀ ਆ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡੀ ਜੋ ਵੀ ਵੀਡੀਓ ਅਪਲੋਡ ਹੋਊਗੀ ਉਹ ਆਸਾਨੀ ਦੇ ਨਾਲ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੀ ਇਹ ਜਾਣਕਾਰੀ ਜਿਹੜੀ ਆ ਸੁਣ ਸਕੋ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਆ ਵੀ ਸਾਡੇ ਚੈਨਲਾਂ ਨੂੰ ਭਾਈ ਜ਼ਰੂਰ ਸਪੋਰਟ ਕਰੋ ਤੇ ਜਦੋਂ ਵੀਡੀਓ ਸੁਣਦੇ ਹੋ, ਦੇਖਦੇ ਹੋ ਤੇ ਆਪਣਾ ਜਿਹੜਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਤੁਹਾਡੀ ਸਪੋਰਟ ਦੇ ਨਾਲ ਹੀ ਸਾਡਾ ਜਿਹੜਾ ਹੌਸਲਾ ਵੱਧਦਾ ਤੇ ਅਸੀਂ ਅੱਗੇ ਚੰਗੀਆਂ ਚੰਗੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਤਬ ਤੱਕ ਰੱਬ ਰਾਖਾ।